ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ, ਇਹ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ ਇਹਦੇ ਬਾਰੇ। ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ
ਨਾਮ ਮੇਰਾ ਅਰਸ਼ਪ੍ਰੀਤ ਸਿੰਘ ਹੈ ਵੀਰੇ, ਪਿੰਡ ਦੀਵਾਨੇ ਆ, ਜ਼ਿਲ੍ਹਾ ਬਰਨਾਲਾ ਬਾਈ।
ਤੇ ਮੋਬਾਈਲ ਨੰਬਰ ਆਪਣਾ।
99151 82087 ਬਾਈ।
99151 82087।
82087। ਹਾਂਜੀ।
ਜਿਹੜੀ ਆਪਾਂ ਝੋਟੀ ਦੇਖੀ ਨੇ, ਆਪਣੀ ਘਰੇਲੂ ਝੋਟੀ ਆ?
ਹਾਂ ਵੀਰੇ, ਘਰੇਲੂ ਝੋਟੀ ਹੈ।
ਕਿਹੜਾ ਸੂਆ ਸੂੰਦੀ ਆ ਇਸ ਵਾਰ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ ਇਸ ਵਾਰ ਸੂੰਦੀ ਆ।
ਹਾਂਜੀ।
ਤੇ ਪਿਛਲੇ ਸੂਏ ਦੁੱਧ ਇਹਨੇ ਕਿੰਨਾ ਪਾਇਆ?
ਪਿਛਲੇ ਸੂਏ 13 13.5 ਕਿਲੋ ਪਾਇਆ ਵੀਰੇ, ਜਮਾ ਸੱਚ ਹੈ ਜਿਹੜਾ।
ਮੰਨ ਕੇ ਚੱਲੇ 14 ਤੋਂ ਅੰਦਰ ਰਹੀ ਆ।
ਹੋ ਸਕਦਾ ਵੱਧ ਦੇ ਦੇ ਵੀਰੇ, ਹੋ ਸਕਦਾ ਉਹ ਅਗਲੇ ਦੀ ਸਾਂਭ ਤੇ।
ਤੇ ਪਿਛਲੇ ਸੂਏ ਆਪਣੇ ਕੋਲ 14 ਤੋਂ ਅੰਦਰ ਹੀ ਰਹੀ ਆ।
ਹਾਂ, ਅੰਦਰ ਹੀ ਰਹੀ ਹੈ ਬਾਈ।
ਇਸ ਵਾਰ ਅੰਦਾਜ਼ਾ ਲਾ ਸਕੀਏ ਆਪਾਂ?
ਅੰਦਾਜ਼ਾ ਇਹ ਨਹੀਂ ਪਤਾ ਅਗਲੀ ਸੇਵਾ ਤੇ 15 ਕਿਲੋ ਕੱਢ ਦੇਵੇ।
ਪਰ ਆਪਾਂ ਮੰਨ ਕੇ ਚੱਲੇ ਵੀ 14 ਕਹਿ ਕੇ ਦੇ ਦਾਂਗੇ।
ਹਾਂ, 14 ਕਹਿ ਕੇ ਦਿੰਦੇ ਆ ਵੀਰੇ।
ਤੇ ਸੀਮਨ ਕਿਹੜਾ ਪਾਇਆ ਇਸ ਵਾਰ ਇਹਦਾ?
ਸੀਮਨ ਵੀਰੇ PC 574 ਲੱਗਿਆ ਹੋਇਆ ਇਹਦੇ।
PC 574।
ਹਾਂ, ਕਿਉਂਕਿ ਮੈਂ ਖੁਦ ਪ੍ਰੈਕਟਿਸ ਕਰਦਾ ਵੀਰੇ ਡਾਕਟਰੀ ਦੀ।
ਠੀਕ ਹੈ, ਇਹੀ ਵਰਕਰ ਆਪਾਂ ਤੇ ਆਪਾਂ PC 500 ਉਹ ਕਨਫਰਮ ਆ ਜਾਵਾ।
ਹਾਂਜੀ ਹਾਂਜੀ 574 ਲੱਗਿਆ ਵੀਰੇ, 100% ਵੀਰੇ।
ਠੀਕ ਹੈ, ਹੁਣ ਦਿਨ ਕਿਆ ਕੁ ਲੈਂਦੀ ਹੈ?
ਦਿਨ ਇਹਦੇ 12 ਨੂੰ ਪੂਰੇ ਆ ਵੀਰੇ।
12 ਤਰੀਕ ਨੂੰ, ਕੱਲ੍ਹ ਨੂੰ 2 ਦਿਨ ਬਾਕੀ ਆ।
ਹਾਂ, 2 ਦਿਨ ਰਹਿ ਗਏ ਸੂਣ ਚ ਵੀਰੇ। ਹਾਂ ਹਾਂ।
ਤੇ ਦੁੱਧੋਂ ਆਪਾਂ ਕਿਆ ਕੁ ਮਹੀਨੇ ਪਹਿਲਾਂ ਛੱਡਤੀ ਸੀ?
ਦੁੱਧੋਂ 2.5-3 ਕੁ ਮਹੀਨੇ ਪਹਿਲਾਂ ਛੱਡੀ ਆ, 2.5 ਕੁ ਮਹੀਨੇ ਜਾਇਜ਼।
ਵਧੀਆ, ਮਤਲਬ ਲੰਬਾ ਟਾਈਮ ਦੁੱਧ ਦਿੰਦੀ ਆ।
ਲੰਬਾ ਟਾਈਮ ਦੁੱਧ ਦਿੰਦੀ ਆ ਵੀਰੇ।
ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਕਹਿੰਦਾ ਵੀਰੇ ਚਾਹੇ ਜਵਾਕ ਬਹਾ ਦੇਣ ਯਾਰ।
ਠੀਕ ਹੈ, ਤੋਰੀ ਮਾੜਾ ਜਿਹਨੂੰ।
ਹਾਂਜੀ
ਸੋ ਵੀਰੋ ਪਿੱਠ ਪੁੱਠ ਦੀ ਬਣਤਰ ਦੇਖ ਸਕਦੇ ਹੋ, ਲੇਵਾ ਬੈਕ ਸਾਈਡ ਤੋਂ ਵੀ ਸੂਰਾ ਟੱਚ ਕਰਦਾ ਤੇ ਮੂੰਹ ਨੂੰ ਵੀ ਝੁਕਾ ਚੰਗਾ ਲੇਵੇ ਦਾ। ਤੇ ਬਾਕੀ ਸਿੰਗ ਦੇਖੋ, ਜਿਹਨੂੰ ਕਹਿੰਦੇ ਆ ਪੰਜਾਬੀ 'ਚ ਰੁਪਈਆ ਨਹੀਂ ਲੰਘਦਾ, ਜਿਵੇਂ ਕੁੰਡੀ ਸਿੰਗਾਂ ਦੀ। ਸੋ ਸਿੰਗ ਮੂੰਹ ਮੱਥਾ ਇੱਕ ਵਾਰ ਫੇਰ ਦੇਖ ਸਕਦੇ, ਬਿਲਕੁਲ ਕੁੰਡਾ ਸਿੰਗ, ਸਿੰਗ ਜਮਾ ਨਾਲ ਮੁੜੇ। ਸਿੰਗ ਦਾ ਮੇਰੇ ਹਿਸਾਬ ਨਾਲ ਵੀਰੇ ਵੱਢਣੇ ਪੈਂਦੇ ਆ ਇਹਦੇ, ਹਨਾ?
ਬਣਾਉਣੇ ਪੈਂਦੇ ਆ ਵੀਰੇ।
ਹਾਂ, ਸਿੰਗ ਜ਼ਿਆਦਾ ਕੁੰਡਾ ਰੱਖਦੀ ਆ। ਤੇ ਬਾਕੀ ਲੇਵਾ ਦੇਖੋ ਬੈਕ ਸਾਈਡ ਤੋਂ ਸੂਹ ਨੂੰ ਵੀ ਟੱਚ ਕਰਦਾ ਤੇ ਅੱਗੇ ਨੂੰ ਵੀ ਸੋਹਣਾ ਹਵਾਨਾ, ਚਾਰੇ ਥਾਂ ਨਿਖਣਵੇਂ ਬਿੱਥੀ ਤੇ।
ਬਿਊਟੀ ਪੱਖੋਂ ਦਾ ਕੋਈ ਅੰਤ ਨਹੀਂ ਹੈਗਾ ਵੀਰੇ ਇਹਦਾ।
ਬੱਚੇ ਚੰਗੇ ਪਾਉਂਦੇ ਆ ਵਧੀਆ।
ਮੈਂ ਕਹਿੰਦਾ ਵੀਰੇ ਸਿਰਾ ਪਾਉਂਦੇ ਆ।
ਠੀਕ ਹੈ,
ਟੀਕਿਆਂ ਤੇ ਜਾਣੇ ਆ ਬੱਚੇ, ਆਪਦੇ ਤੇ ਨਹੀਂ ਲਿਜਾਂਦੀ ਹੈਗੀ, ਬੱਚਾ ਟੀਕੇ ਤੇ ਜਾਣਾ ਹੈ।
ਤੇ ਭਾਅ ਇਹਦਾ ਕੀ ਰੱਖਿਆ ਆਪਾਂ?
1,40,000 ਵੀਰੇ।
ਗੁੰਜਾਇਸ਼ ਹੋ ਜੂਗੀ?
ਹਾਂ ਵੀਰੇ, ਗੁੰਜਾਇਸ਼ ਕਰ ਦਾਂਗੇ।
ਸੋ 1,40,000 ਰੁਪਏ ਦੀ ਕੀਮਤ ਆ। ਤੇ ਥੋੜਾ ਕੱਦ ਲਈ ਸਮੁੰਦਰ ਆ ਗਈ ਥੋੜੀ, ਹਨਾ?
ਹਾਂ, ਥੋੜਾ ਜਿਹਾ ਕੱਦ ਠੀਕ
ਸੋ ਕੱਦ ਜ਼ਰੂਰ ਤੇ ਬਾਕੀ ਵੇਲ 'ਚ ਬਹੁਤ ਲੰਬੀ ਹੈ ਤੇ ਮੂੰਹ ਮੱਥਾ ਚੰਗਾ ਸਾਫ ਸੁਥਰਾ। ਤੇ 1,40,000 ਕੀਮਤ ਹੈ ਜੋ ਗੁੰਜਾਇਸ਼ ਹੋ ਜੂ। ਪਿੰਡ ਦੀਵਾਨੇ, ਜ਼ਿਲ੍ਹਾ ਬਰਨਾਲਾ। ਤੇ ਮੋਬਾਈਲ ਨੰਬਰ ਫੇਰ ਬੋਲ ਜੀ ਆਪਣਾ।
99151 82087 ਵੀਰੇ।
ਸੋ ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ।
ਮੇਨ ਗੱਲ ਇਹ ਵੀ ਆ ਬਾਈ, ਆਪਣੇ ਕੋਲ ਇਹਦੀ ਨਾਨੀ ਸੀਗੀ, ਠੀਕ ਹੈ ਨਾ, ਇਹਦੀ ਮਾਂ ਵੀ ਆਪਣੇ ਕੋਲੇ ਸੀ, ਤੀਜੀ ਪੀੜ੍ਹੀ ਆਪਣੇ ਕੋਲ ਹੀ ਚੱਲੀ ਜਾਂਦੀ ਹੈ ਇਹਦੀ।
ਠੀਕ ਹੈ, ਮਤਲਬ ਤੀਜੀ ਪੀੜ੍ਹੀ ਆ ਗਈ। ਠੀਕ ਹੈ, ਮਤਲਬ ਵਧੀਆ ਚੰਗੀ ਬਰੀਡ ਦਿੰਦੀ ਆ ਆਪਣੀ ਗੱਲ।
ਹਾਂ, ਚੰਗੀ ਬਰੀਡ ਦਿੰਦੀ ਹੈ ਵੀਰੇ।
ਠੀਕ ਹੈ, ਸੋ ਕਿਸੇ ਵੀਰ ਦੇ ਝੋਟੀ ਪਸੰਦ ਹੋਵੇ, ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਨਾਲ।